ਡੇਅਰੀ।
ਹਾਂ, ਕੀ ਕਰਨਾ ਵਾਪਰੀ?
ਹਾਂਜੀ।
ਕੀ ਗੱਲਬਾਤ ਇੱਥੇ ਹੋਈ ਆ?
ਗੱਲਬਾਤ ਕੀ ਹੋਣੀ ਹੈ, ਉਹ ਬੰਦੇ ਤਿੰਨ ਆਏ, ਗੋਲੀਆਂ ਚਲਾ ਕੇ ਬਾਹਰ।
ਅੱਛਾ, ਕਿਉਂ ਗੋਲੀਆਂ ਚਲਾਈਆਂ, ਕੀ ਵਜ੍ਹਾ ਬਣੀ?
ਹਾਂਜੀ। ਗੋਲੀਆਂ ਫਿਰੌਤੀ ਮੰਗਦੇ ਪਏ ਸੀ ਤੇ ਮੁੜ ਕੇ ਹੁਣ ਉਦੋਂ ਦੇ ਪੰਜ ਮਹੀਨੇ ਹੋ ਗਏ, ਉਸ ਤੋਂ ਬਾਅਦ ਹੁਣ ਮੰਨ ਲਓ ਨਾ ਆ ਕੇ ਤੇ ਗੋਲੀਆਂ ਚਲਾ ਗਏ।
ਹੂੰ। ਕਿੰਨੀ ਫਿਰੌਤੀ ਮੰਗੀ ਗਈ ਸੀ?
ਪੰਜਾਹ ਲੱਖ ਰੁਪਏ।
ਅੱਛਾ, ਤੇ ਤੁਸੀਂ ਮਤਲਬ ਕਿ ਇਹਨਾਂ ਨੂੰ ਕਿਹਾ ਹੋ ਕਿ ਅਸੀਂ ਫਿਰੌਤੀ ਨਹੀਂ ਦੇਣੀ?
ਹਾਂਜੀ।
ਇਸ ਵਜੋਂ
ਇਹ ਵਜ੍ਹਾ ਹੀ ਹੋਈਆਂ ਫਿਰ ਜੀ। ਇਹੋ ਵਜ੍ਹਾ ਹੀ ਹੋਈ।
ਕੀ ਹੁਣ ਤੁਸੀਂ ਕੀ ਮੰਗ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਐਸਐਸਪੀ ਸਾਹਿਬ ਨੂੰ ਕਿਹਾ ਵਾ, ਸਾਰਿਆਂ ਨੂੰ ਕਿਹਾ, ਮੰਨ ਲਓ ਵੀ ਇੱਥੇ ਦੇ ਬੰਦੇ ਫੜੇ ਜਾਣੇ ਚਾਹੀਦੇ।
ਨਾਮ ਤੇ ਅਹੁਦਾ?
ਮੇਰਾ ਨਾਮ ਦਿਨੇਸ਼ ਜੋਸ਼ੀ ਹੈ ਜੀ, ਭਾਰਤੀ ਜਨਤਾ ਪਾਰਟੀ ਦਾ ਯੂਥ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਜੀ ਸਰ, ਤੁਸੀਂ ਹੁਣ ਗਣੇਸ਼ ਡੇਅਰੀ ਦੇ ਪਹੁੰਚੇ ਹੋ, ਕੀ ਵੇਖਦੇ ਜੀ?
ਤੁਸੀਂ ਵਿਜੇ ਜੀ, ਤੁਸੀਂ ਆਪ ਦੇਖੋ ਕਿ ਪੰਜਾਬ ਦਾ ਤਾਂ ਸਾਡੇ ਬੇੜਾ ਹੀ ਗਰਕ ਹੋ ਗਿਆ ਜੀ। Law and order ਕਿੱਥੇ ਹੈ? ਜਿਹੜਾ ਆਉਂਦਾ ਸ਼ਰੇਆਮ ਗੋਲੀਆਂ ਚਲਾ ਜਾਂਦਾ। ਇਹ ਤੇ ਆਪਣੀ ਕਿਰਤ ਕਮਾਈ ਕਰਨ ਡਏ ਆ ਜੀ, ਕਿੱਥੋਂ ਦੇਣ ਪੰਜਾਹ ਪੰਜਾਹ ਲੱਖ ਰੁਪਈਆ? ਮੈਂ ਪ੍ਰਸ਼ਾਸਨ ਦੇ ਅੱਗੇ।